ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਸਰਕਾਰ ਟੈਕਸ ਕਿਉਂ ਲੈਂਦੀ ਹੈ? ਸਰਕਾਰ ਵੱਲੋਂ ਟੈਕਸ ਲੈਣ ਦਾ ਮੁੱਖ ਉਦੇਸ਼ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਤੇ ਜਨਤਾ ਨੂੰ ਬਿਹਤਰ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸ ਨਾਲ ਸਰਕਾਰ ਹੇਠਾਂ ਦਿੱਤੇ ਖੇਤਰਾਂ ਦੇ ਵਿੱਚ ਜਿਹੜਾ ਖਰਚ ਕਰਦੀ ਹੈ। ਸਰਵਜਨਿਕ ਢਾਂਚਾ, ਜਿਹਦੇ ਵਿੱਚ ਆਉਂਦੀਆਂ ਨੇ ਸੜਕਾਂ, ਪੁਲ, ਰੇਲਵੇ, ਹਵਾਈ ਅੱਡੇ, ਜਿਨ੍ਹਾਂ ਦਾ ਨਿਰਮਾਣ ਤੇ ਰੱਖ ਰਖਾਵ ਟੈਕਸ ਦੁਆਰਾ ਕੀਤਾ ਜਾਂਦਾ ਹੈ। ਤੇ ਦੂਜੇ ਨੰਬਰ ਤੇ ਆਉਂਦੀਆਂ ਨੇ ਸਿਹਤ ਸੇਵਾਵਾਂ। ਸਰਕਾਰੀ ਹਸਪਤਾਲਾਂ, ਸਿਹਤ ਕੇਂਦਰਾਂ ਤੇ ਰੋਗ ਨਿਯੰਤਰਣ ਕਾਰਜਕ੍ਰਮਾਂ ਦੇ ਵਿੱਚ ਵਿੱਤੀ ਸਹਾਇਤਾ ਜਿਹੜੀ ਹੈ ਉਹ ਸਰਕਾਰ ਟੈਕਸ ਦੇ ਪੈਸੇ ਨਾਲ ਦਿੰਦੀ ਹੈ। ਤੇ ਤੀਜੇ ਨੰਬਰ ਤੇ ਆਉਂਦੀ ਹੈ ਸਿੱਖਿਆ। ਸਰਕਾਰੀ ਸਕੂਲਾਂ, ਕਾਲਜਾਂ ਤੇ ਵਿਦਿਆਰਥੀਆਂ ਲਈ ਵਿੱਦਿਆ ਭੱਤੇ ਜਿਹੜੇ ਵੀ ਹੁੰਦੇ ਨੇ, ਉਹ ਟੈਕਸ ਦੁਆਰਾ ਜਿਹੜੇ ਨਿਰਧਾਰਤ ਕੀਤੇ ਜਾਂਦੇ ਨੇ। ਸਮਾਜਿਕ ਭਲਾਈ ਤੇ ਯੋਜਨਾਵਾਂ, ਚੌਥਾ ਜਿਹੜਾ ਪੁਆਇੰਟ ਹੈ, ਜਿਵੇਂ ਕਿ ਰਾਸ਼ਨ ਕਾਰਡ, ਨਰੇਗਾ, ਆਯੁਸ਼ਮਾਨ ਭਾਰਤ ਆਦਿ ਜਿਹੜੇ ਸਿਹਤ ਸਹੂਲਤਾਂ ਨੇ, ਉਹ ਸਰਕਾਰ ਟੈਕਸ ਦੁਆਰਾ ਦਿੱਤੇ ਗਏ ਪੈਸੇ ਤੋਂ ਮੁਹੱਈਆ ਕਰਵਾਉਂਦੀ ਹੈ। ਤੇ ਨੰਬਰ 5 ਤੇ ਜੇ ਦੇਖੀਏ ਤਾਂ ਰਾਸ਼ਟਰੀ ਸੁਰੱਖਿਆ। ਸੈਨਾ, ਪੁਲਿਸ ਤੇ ਹੋਰ ਸੁਰੱਖਿਆ ਏਜੰਸੀਆਂ ਦੀ ਵਿੱਤੀ ਸਹਾਇਤਾ ਵੀ ਜਿਹੜੀ ਸਰਕਾਰ ਜਿਹੜਾ ਸਾਡੇ ਤੋਂ ਟੈਕਸ ਲੈਂਦੀ ਹੈ, ਉਹਦੇ ਦੁਆਰਾ ਕਰਦੀ ਹੈ। ਨੰਬਰ 2 ਤੇ ਜਿਹੜਾ ਪੁਆਇੰਟ ਆਉਂਦਾ, ਨਾਗਰਿਕਾਂ ਦੇ ਹੱਕ। ਭਾਰਤ ਦੇ ਸੰਵਿਧਾਨ ਦੇ ਵਿੱਚ ਨਾਗਰਿਕਾਂ ਨੂੰ ਕੁਝ ਮੂਲ ਹੱਕ ਪ੍ਰਦਾਨ ਕੀਤੇ ਗਏ ਨੇ, ਜੋ ਕਿ ਹੇਠਾਂ ਦਿੱਤੇ ਗਏ ਨੇ। ਨੰਬਰ 1 ਤੇ ਜੇਕਰ ਦੇਖੀਏ, ਸਮਾਨਤਾ ਦਾ ਹੱਕ। ਆਰਟੀਕਲ 14 ਤੇ 18, ਸਭ ਨਾਗਰਿਕਾਂ ਨੂੰ ਕਾਨੂੰਨ ਅੱਗੇ ਸਮਾਨਤਾ ਜਿਹੜੀ ਹੈ ਉਹ ਦਿੱਤੀ ਗਈ ਹੈ। ਸੁਤੰਤਰਤਾ ਦਾ ਹੱਕ, ਆਰਟੀਕਲ 19 ਤੇ 22, ਬੋਲਣ, ਇਕੱਠੇ ਹੋਣ, ਸੰਘ ਬਣਾਉਣ, ਆਜ਼ਾਦੀ ਨਾਲ ਘੁੰਮਣ ਆਦਿ ਦੀ ਆਜ਼ਾਦੀ ਜਿਹੜੀ ਹੈ, ਇਹਦੇ ਵਿੱਚ ਵੀ ਨਾਗਰਿਕਾਂ ਦਾ ਹੱਕ ਹੈ। ਸ਼ੋਸ਼ਣ ਵਿਰੁੱਧ ਹੱਕ, ਆਰਟੀਕਲ 23 ਤੇ 24, ਜ਼ਬਰਦਸਤੀ ਮਿਹਨਤ ਤੇ ਬੱਚਿਆਂ ਦੇ ਸ਼ੋਸ਼ਣ ਵਿਰੁੱਧ ਸੁਰੱਖਿਆ। ਧਰਮ ਦੀ ਆਜ਼ਾਦੀ, ਆਰਟੀਕਲ 25 ਤੇ 28, ਕਿਸੇ ਵੀ ਧਰਮ ਨੂੰ ਮੰਨਣ, ਅਭਿਆਸ ਕਰਨ ਤੇ ਪ੍ਰਚਾਰ ਕਰਨ ਦੀ ਆਜ਼ਾਦੀ। ਸੰਸਕ੍ਰਿਤਿਕ ਤੇ ਸਿੱਖਿਆਤਮਕ ਹੱਕ, ਆਰਟੀਕਲ 29 ਤੇ 30, ਸੰਸਕ੍ਰਿਤਿਕ ਪਛਾਣ ਦੀ ਰੱਖਿਆ ਤੇ ਸਿੱਖਿਆ ਸੰਬੰਧੀ ਹੱਕ। ਸੰਵਿਧਾਨਕ ਉਪਚਾਰ ਦਾ ਹੱਕ, ਆਰਟੀਕਲ 32, ਆਪਣੇ ਹੱਕਾਂ ਦੀ ਉਲੰਘਣਾ ਹੋਣ ਤੇ ਨਿਆਂ ਲਈ ਅਦਾਲਤਾਂ ਦਾ ਰੁਖ ਕਰਨ ਦਾ ਜਿਹੜਾ ਸਾਨੂੰ ਅਧਿਕਾਰ ਮਿਲਦਾ ਹੈ ਸਰਕਾਰ ਦੁਆਰਾ। ਟੈਕਸ ਭਰਨ ਤੋਂ ਬਾਅਦ ਨਾਗਰਿਕਾਂ ਦੇ ਹੱਕ ਕੀ ਰਹੇ ਨੇ? ਟੈਕਸ ਭਰਨ ਤੋਂ ਬਾਅਦ ਨਾਗਰਿਕਾਂ ਨੂੰ ਹੇਠਾਂ ਦਿੱਤੇ ਹੱਕ ਪ੍ਰਾਪਤ ਹੋਣੇ ਚਾਹੀਦੇ ਨੇ। ਨੰਬਰ 1 ਤੇ ਜਵਾਬਦੇਹੀ ਦੀ ਮੰਗ। ਸਰਕਾਰ ਤੋਂ ਆਪਣੇ ਟੈਕਸ ਦੇ ਉਪਯੋਗ ਬਾਰੇ ਜਾਣਕਾਰੀ ਜਿਹੜੀ ਹੈ ਉਹ ਪਬਲਿਕ ਮੰਗ ਸਕਦੀ ਹੈ। ਸੇਵਾਵਾਂ ਦੀ ਉਪਲਬਧਤਾ, ਸਰਕਾਰੀ ਸਕੂਲਾਂ, ਹਸਪਤਾਲਾਂ, ਰਾਸ਼ਨ ਆਦਿ ਦੀ ਸਹੂਲਤ ਜਿਹੜੀ ਹੈ, ਉਹਨਾਂ ਦੀ ਵੀ ਜਿਹੜੀ ਉਪਲਬਧਤਾ, ਉਹਦੇ ਬਾਰੇ ਸਵਾਲ ਜਿਹੜਾ ਸਰਕਾਰ ਨੂੰ ਪਬਲਿਕ ਜਿਹੜੀ ਹੈ ਕਰ ਸਕਦੀ ਹੈ। RTI ਰਾਹੀਂ ਜਾਣਕਾਰੀ, ਸਰਕਾਰੀ ਵਿਭਾਗਾਂ ਤੋਂ ਜਾਣਕਾਰੀ ਹਾਸਲ ਕਰਨ ਦਾ ਹੱਕ ਵੀ ਪਬਲਿਕ ਨੂੰ ਜਿਹੜਾ ਉਹ ਦਿੱਤਾ ਜਾਂਦਾ ਹੈ। ਵਿਰੋਧ ਦਾ ਹੱਕ, ਕਿਸੇ ਵੀ ਅਨਿਆਏ ਜਾਂ ਗਲਤ ਨੀਤੀ ਦੇ ਵਿਰੁੱਧ ਆਵਾਜ਼ ਉਠਾਉਣ ਦਾ ਹੱਕ ਵੀ ਪਬਲਿਕ ਨੂੰ ਮਿਲਦਾ ਹੈ।
ਨੰਬਰ 4 ਤੇ ਦੇਖੀਏ ਤਾਂ ਨਾਗਰਿਕਾਂ ਦੀ ਜ਼ਿੰਮੇਵਾਰੀ। ਜਿਵੇਂ ਕਿ ਨਾਗਰਿਕਾਂ ਨੂੰ ਹੱਕ ਪ੍ਰਦਾਨ ਕੀਤੇ ਜਾਂਦੇ ਨੇ, ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ। ਟੈਕਸ ਦੀ ਭੁਗਤਾਨੀ, ਆਪਣੀ ਆਮਦਨ ਅਨੁਸਾਰ ਜਿਹੜਾ ਟੈਕਸ ਭਰਨਾ ਪਬਲਿਕ ਦਾ ਕੰਮ ਹੈ। ਕਾਨੂੰਨ ਦੀ ਪਾਲਣਾ, ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨਾ ਵੀ ਪਬਲਿਕ ਦਾ ਕੰਮ ਹੈ। ਸਮਾਜਿਕ ਸਹਿਯੋਗ, ਸਮਾਜ ਦੇ ਵਿੱਚ ਸਦਭਾਵਨਾ ਅਤੇ ਭਾਈਚਾਰੇ ਦੀ ਭਾਵਨਾ ਨੂੰ ਵਧਾਉਣਾ ਵੀ ਜਿਹੜਾ ਆਮ ਪਬਲਿਕ ਦਾ ਕੰਮ ਹੈ। ਸਰਕਾਰੀ ਨੀਤੀਆਂ ਦੀ ਜਾਣਕਾਰੀ, ਸਰਕਾਰੀ ਯੋਜਨਾਵਾਂ ਅਤੇ ਨੀਤੀਆਂ ਬਾਰੇ ਜਾਣੂ ਹੋਣਾ ਵੀ ਜਿਹੜਾ ਪਬਲਿਕ ਨੂੰ ਚਾਹੀਦਾ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਨਿੱਤ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ, ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।